ਲਗਾਤਾਰ ਜਿੱਥੇ ਕਿਸਾਨ ਇਸ ਪਾਲਿਸੀ ਨੂੰ ਰੱਦ ਕਰਵਾਉਣ ਦੇ ਲਈ ਸੰਘਰਸ਼ ਕਰ ਰਹੇ ਨੇ, ਉੱਥੇ ਹੀ ਬੇਸ਼ੱਕ ਹਾਈ ਕੋਰਟ ਦਾ ਵੀ ਹੁਕਮ ਆ ਚੁੱਕਿਆ, ਫੈਸਲਾ ਆ ਚੁੱਕਿਆ ਕਿ 4 ਹਫ਼ਤਿਆਂ ਦੇ ਵਿੱਚ ਇਸ ਸਕੀਮ ਦੇ ਉੱਤੇ, ਇਸ ਪਾਲਿਸੀ ਦੇ ਉੱਤੇ ਰੋਕ ਲਗਾ ਦਿੱਤੀ ਜਾਵੇ। ਪਰ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਅਹਿਮ ਤੇ ਵੱਡੇ ਖੁਲਾਸੇ ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਕੀਤੇ ਨੇ, ਸਭ ਨੂੰ ਹਿਲਾ ਕੇ ਰੱਖ ਦੇਣਗੇ ਖੁਲਾਸੇ। ਕਿੰਨਾ ਵੱਡਾ ਘੁਟਾਲਾ ਆਖਰ ਕੀਤਾ ਗਿਆ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ, ਕਿਵੇਂ ਕੀਤਾ ਗਿਆ, ਪੂਰੀ ਗੱਲਬਾਤ ਸੁਖਪਾਲ ਸਿੰਘ।
ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਅੱਛੀ ਤਰ੍ਹਾਂ ਲੈਂਡ ਪੂਲਿੰਗ ਪਾਲਿਸੀ, ਯਾਨੀ ਕਿ ਲੈਂਡ ਗ੍ਰੈਬਿੰਗ ਪਾਲਿਸੀ, ਜੱਟਾਂ, ਜ਼ਿਮੀਂਦਾਰਾਂ ਦੀ, ਪੇਂਡੂਆਂ ਦੀ ਜ਼ਮੀਨ ਖੋਹਣ ਦਾ ਵੱਡਾ ਮਨਸੂਬਾ ਆਮ ਆਦਮੀ ਪਾਰਟੀ ਨੇ ਬਣਾਇਆ। ਵੈਸੇ ਤਾਂ ਪੰਜਾਬ ਦੇ ਵਿੱਚ 65,000 ਏਕੜ ਜ਼ਮੀਨ ਅਕਵਾਇਰ ਕਰਨਾ ਚਾਹੁੰਦੀ ਸਰਕਾਰ ਇਸ ਲੈਂਡ ਪੂਲਿੰਗ ਪਾਲਿਸੀ ਦੇ ਰਾਹੀਂ, ਬਿਨਾਂ ਪੈਸਾ ਦਿੱਤੇ ਆਪਣੇ ਸਭ ਦੀ ਜ਼ਮੀਨ, ਰੋਜ਼ੀ ਰੋਟੀ, ਕਿੱਤਾ, ਇਹਦੇ ਤੇ ਹਮਲਾ ਵਾ। ਤੁਸੀਂ ਸਾਰੇ ਇਹ ਵੀ ਜਾਣਦੇ ਹੋ ਕਿ ਅੱਜ ਤੋਂ ਇੱਕ ਦੋ ਦਿਨ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਸ ਲੈਂਡ ਪੂਲਿੰਗ ਪਾਲਿਸੀ ਨੂੰ 4 ਹਫ਼ਤੇ ਵਾਸਤੇ ਸਟੇ ਕਰ ਦਿੱਤਾ, ਰੋਕ ਦਿੱਤਾ ਵਾ। ਪਰ ਆਮ ਆਦਮੀ ਪਾਰਟੀ ਦੀ ਪੂਰੀ ਕੋਸ਼ਿਸ਼ ਹੋਊਗੀ ਕਿ ਕਿਸੇ ਤਰੀਕੇ ਦੇ ਨਾਲ ਇਹ ਜਿਹੜਾ ਅਖੌਤੀ ਲੈਂਡ ਪੂਲਿੰਗ, ਲੈਂਡ ਗ੍ਰੈਬਿੰਗ, ਇਹਨੂੰ ਅਸੀਂ ਸਿਰੇ ਚਾੜ੍ਹੀਏ, ਕਿਉਂਕਿ ਸ਼ਾਇਦ ਇਸ ਸਦੀ ਦਾ ਸਭ ਤੋਂ ਵੱਡਾ ਘੁਟਾਲਾ ਹੋਵੇਗਾ। ਘੁਟਾਲਾ ਮਤਲਬ ਕਹਿਣ ਦਾ ਕਿ ਪੰਜਾਬ ਵਿੱਚੋਂ ਕਿਵੇਂ ਅਸੀਂ ਪੈਸੇ ਕੱਢਣੇ ਨੇ ਔਰ ਕਿਵੇਂ ਅਸੀਂ ਜਿਹੜੇ ਇਹਨਾਂ ਦੇ ਆ ਫਰੀਬੀ ਪੋਲਿਟਿਕਸ ਆ, ਮੁਫਤਖੋਰੀ ਦੀ ਰਾਜਨੀਤੀ, ਔਰਤਾਂ ਨੂੰ ਕਿਵੇਂ ਪੈਸਾ ਦੇਣਾ, ਬਿਜਲੀ ਮੁਫਤ ਜਿਹੜੀ ਦਿੱਤੀ ਉਹਦੀ ਭਰਪਾਈ ਕਿੱਦਾਂ ਕਰਨੀ। ਇੱਕ ਪੱਖ ਤਾਂ ਇਸ ਸਾਰੇ ਲੈਂਡ ਪੂਲਿੰਗ ਪਾਲਿਸੀ ਵਿੱਚੋਂ ਇਹ ਆ। ਦੂਸਰਾ ਪੱਖ ਹੈਗਾ ਕਿ ਅਸੀਂ ਆਪਣੇ ਚੋਣਾਂ ਵਾਸਤੇ ਆਮ ਆਦਮੀ ਪਾਰਟੀ ਦੀ ਫੰਡਿੰਗ ਲਈ ਜਿਹੜਾ ਕਮਿਸ਼ਨ ਲੈਣਾ, ਨੰਬਰ 2 ਦਾ ਕਾਲਾ ਪੈਸਾ ਜਨਰੇਟ ਕਰਨਾ, ਉਹ ਵੀ ਬੜੇ ਆਰਾਮ ਨਾਲ ਇਹਦੇ ਚੋਂ ਜਨਰੇਟ ਕੀਤਾ ਜਾ ਸਕਦਾ। ਤੁਸੀਂ ਬਹੁਤੇ ਸਾਰੇ ਪੱਖ ਤਾਂ ਕਿਸਾਨ ਆਗੂਆਂ ਦੇ, ਜਥੇਬੰਦੀਆਂ ਦੇ, ਪੋਲੀਟੀਕਲ ਆਗੂਆਂ ਦੇ ਸਾਰੇ ਦੇਖ ਲਏ ਕਿ ਇਹਦਾ ਬਹੁਤ ਵੱਡਾ ਨੁਕਸਾਨ ਆ, ਬਲਕਿ ਆਈ ਵੁੱਡ ਸੇ ਕਿ ਇਹ ਸਾਡੀ ਹੋਂਦ ਤੇ, ਸਾਡੀ ਐਗਜ਼ਿਸਟੈਂਸ ਤੇ, ਸਾਡੀ ਆਇਡੈਂਟੀਟੀ ਤੇ ਹਮਲਾ ਵਾ। ਇਹ ਵੀ ਆਪਾਂ ਚੰਗੀ ਤਰ੍ਹਾਂ ਜਾਣਦੇ ਕਿ ਪੰਜਾਬ ਵਿੱਚ ਕਿਸੇ ਨੇ ਅਰਬਨ ਅਸਟੇਟ, ਯਾਨੀ ਕਿ ਰਿਹਾਇਸ਼ੀ ਕਲੋਨੀਆਂ ਤਾਂ ਮੰਗੀਆਂ ਹੀ ਨਹੀਂ ਸੀਗੀਆਂ। ਮੰਗਦੇ ਤਾਂ ਲੋਕੀ ਹੋਰ ਕਈ ਇਨਸਾਫ ਨੇ ਜਿਹੜੇ ਮੈਂ ਪਹਿਲਾਂ ਜ਼ਿਕਰ ਕੀਤੇ, ਝੂਠੇ ਪੁਲਿਸ ਮੁਕਾਬਲਿਆਂ ਦਾ, ਨਰਿੰਦਰ ਸਿੰਘ ਦੀ ਪੁਲਿਸ ਕਸਟਡੀ 'ਚ CIA staff 'ਚ ਹੋਈ ਮੌਤ ਦਾ, ਆਪਣੇ ਫਸਲਾਂ ਦੇ ਮੁਆਵਜ਼ੇ ਦਾ। ਅਬੋਹਰ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਵਾਟਰ ਲੌਗਿੰਗ ਹੋ ਗਈ, ਪਾਣੀ ਆ ਗਿਆ ਬਰਸਾਤੀ, ਉਹਨੇ ਬਹੁਤ ਨੁਕਸਾਨ ਕੀਤਾ ਨਰਮੇ ਦਾ, ਬਾਗਾਂ ਦਾ, ਜਾਂ ਲੋਕੀ ਵੈਸੇ ਇਨਸਾਫ ਮੰਗਦੇ ਨੇ ਝੂਠੇ ਮੁਕੱਦਮਿਆਂ ਦਾ, ਬਦਲਾਖੋਰੀ ਦਾ। ਲੇਕਿਨ ਆਮ ਆਦਮੀ ਪਾਰਟੀ ਨੇ ਤੁਹਾਡਾ ਸਾਰਿਆਂ ਦਾ ਇੱਥੋਂ ਧਿਆਨ ਹਟਾਉਣ ਵਾਸਤੇ ਤੇ ਕਿਵੇਂ ਅਸੀਂ ਇਹਦੇ ਤੋਂ ਪੈਸੇ ਕਮਾਈਏ ਤੇ ਆਪਣੀ ਸਾਡੀ ਜਿਹੜੀ ਸਿੱਖਾਂ ਦੀ, ਪੰਜਾਬੀਆਂ ਦੀ ਜਿਹੜੀ ਆਇਡੈਂਟੀਟੀ ਆ, ਇਹਨੂੰ ਕਿਵੇਂ ਕੁਚਲੀਏ, ਉਹ ਸਾਰਾ ਇੱਕ ਬੜਾ ਡੀਪ ਰੂਟਡ ਕਨਸਪੀਰੇਸੀ, ਬਹੁਤ ਡੂੰਘੀ ਸਾਜ਼ਿਸ਼ ਨਾਲ ਬਣਾਈ ਗਈ ਸਕੀਮ ਆ। ਹੁਣ ਮੈਂ ਜਿਹੜਾ ਅੱਜ ਤੁਹਾਡੇ ਸਾਹਮਣੇ ਪੱਖ ਪੇਸ਼ ਕਰਨਾ, ਮੈਂ ਬਿਲਕੁਲ ਇਹਨੂੰ ਰਿਸਰਚ ਕੀਤਾ ਪਿਛਲੇ 3-4 ਦਿਨ ਤੋਂ। ਜਿਹੜੇ ਮੇਰੇ ਦੋਸਤ ਕੋਲੋਨਾਈਜ਼ਰਸ ਨੇ, ਬਿਲਡਰਸ ਨੇ, ਜਿਹੜੇ ਇਸ ਤਰ੍ਹਾਂ ਨਾਲ ਜ਼ਮੀਨਾਂ ਲੈ ਕੇ ਉਹਦੇ ਤੇ ਮੁੜ ਕੇ ਉਹਨੂੰ ਡਿਵੈਲਪ ਕਰਦੇ ਨੇ, ਉਹਨਾਂ ਨੂੰ ਫਿਰ ਪਲਾਟਾਂ 'ਚ ਵੇਚਦੇ ਨੇ ਜਾਂ ਕਮਰਸ਼ੀਅਲ ਸ਼ੋਰੂਮਸ ਵੇਚਦੇ ਨੇ, ਕਿਵੇਂ ਉਹਦੇ ਚੋਂ ਸੜਕਾਂ ਕੱਟੀਆਂ ਜਾਂਦੀਆਂ, ਕਿਵੇਂ ਉਹਦੇ ਚੋਂ ਗ੍ਰੀਨ ਬੈਲਟ ਛੱਡਣੀ ਪੈਂਦੀ, ਇਹ ਸਾਰਾ ਕੁਝ ਮੈਂ ਅੱਛੀ ਤਰ੍ਹਾਂ ਸਟੱਡੀ ਕੀਤਾ। ਤੇ ਜਿਹੜਾ ਮੈਂ ਸਿੱਟੇ ਤੇ ਪਹੁੰਚਿਆ, ਕੇਵਲ ਲੁਧਿਆਣਾ ਤੇ ਮੋਹਾਲੀ ਨੂੰ ਮੈਂ ਲਿਆ ਹਲੇ ਨਾਲ ਸਿਰਫ। ਲੁਧਿਆਣੇ ਦੀ 25 ਏਕੜ, 25,000 ਏਕੜ ਜ਼ਮੀਨ ਦੀ ਐਕੁਜੀਸ਼ਨ ਦਾ ਇਹਨਾਂ ਦਾ ਪ੍ਰੋਗਰਾਮ ਹੈ ਤੇ 5000 ਏਕੜ ਜ਼ਮੀਨ ਮੋਹਾਲੀ ਦੀ ਐਕੁਜੀਸ਼ਨ ਦਾ ਪ੍ਰੋਗਰਾਮ। ਬਾਕੀ ਜਿਹੜੀਆਂ ਇਹ 30,000 ਏਕੜ ਜ਼ਮੀਨ ਆ, ਬਾਕੀ ਹਲੇ 30-35 ਹਜ਼ਾਰ ਏਕੜ ਨੂੰ ਆਪਾਂ 2 ਮਿੰਟ ਵਾਸਤੇ ਛੱਡ ਦਿਓ, ਕਿਉਂਕਿ ਛੋਟੇ ਸ਼ਹਿਰਾਂ ਨਾਲ ਤਾਅਲੁਕ ਰੱਖਣ ਵਾਲੀ ਜ਼ਮੀਨ ਆ। ਮੈਂ ਸਾਰਾ ਅੱਛੀ ਤਰ੍ਹਾਂ ਰਿਸਰਚ ਕੀਤਾ, ਤੁਸੀਂ ਪਹਿਲਾਂ ਇੱਕ ਵਾਰੀ ਇਹਦੇ ਤੇ ਝਾਤ ਮਾਰ ਲਓ ਅੱਛੇ ਤਰੀਕੇ ਨਾਲ। ਔਰ ਮੈਂ ਇਹਦਾ ਬਿਲਕੁਲ ਗਜ਼ਾਂ ਤੱਕ ਜਾ ਕੇ ਕਿ ਕਿੰਨੇ ਗਜ਼ ਜ਼ਮੀਨ ਕਿੰਨੇ ਦੀ ਹੋਵੇਗੀ ਤੇ ਕਿੰਨੇ ਪੈਸੇ ਇਹਨਾਂ ਨੂੰ ਬਚੇਗਾ, ਆਹ ਉਹਦਾ ਦੂਸਰਾ ਸਫਾ ਮੇਰੀ ਰਿਸਰਚ ਦਾ। ਤੇ ਮੈਂ ਤੁਹਾਡੇ ਨਾਲ ਅੱਜ ਤਾਂ ਗੱਲ ਕਰਨ ਆਇਆ ਵਾਂ। ਸ਼ੁਰੂ ਚ ਦੱਸ ਦਿੰਨਾ ਕਿ ਇਹ ਕੱਲੇ ਲੁਧਿਆਣੇ ਤੇ ਮੋਹਾਲੀ ਦੀ ਜ਼ਮੀਨ ਅਗਰ ਲੈਂਡ ਪੂਲਿੰਗ ਚ ਲੈਣ ਕਾਮਯਾਬ ਹੋ ਗਈ ਆਮ ਆਦਮੀ ਪਾਰਟੀ, ਤੇ ਸਮਝ ਲੈਣਾ ਕਿ ਆਪਣਾ ਪੰਜਾਬ ਚੋਂ ਇਹ 4 ਲੱਖ ਕਰੋੜ ਰੁਪਇਆ ਤੁਹਾਡਾ, ਕਿਸਾਨਾਂ ਦਾ, ਖੇਤ ਮਜ਼ਦੂਰਾਂ ਦਾ, ਗਰੀਬਾਂ ਦਾ, ਮਾਰਜਨਲ ਫਾਰਮਰ ਦਾ, ਪੇਂਡੂਆਂ ਦਾ, ਇਹ ਆਪਣਾ ਲੁੱਟ ਕੇ ਲੈ ਜਾਣਗੇ। ਕਿਵੇਂ ਹੁੰਦਾ ਜੀ ਇਹ? ਮੈਂ ਜਿੱਦਾਂ ਕਿਹਾ ਕਿ 30,000 ਏਕੜ ਜ਼ਮੀਨ ਆਪਾਂ ਲੈ ਲਈ, ਲੁਧਿਆਣੇ ਦੀ 25,000 ਤੇ ਮੋਹਾਲੀ ਦੀ 5000। 1 ਏਕੜ 'ਚ 4840 ਗਜ਼ ਆਪਾਂ ਨੂੰ ਪਤਾ ਵਾ। ਟੋਟਲ ਜਿਹੜਾ ਰਕਬਾ ਇਹ ਵੇਚ ਸਕਣਗੇ, ਇਹਨਾਂ ਨੂੰ 50% ਏਰੀਆ ਛੱਡਣਾ ਪੈਂਦਾ different types of green belts ਆਦਿ ਆਦਿ ਲਈ। ਤਾਂ ਇਹ ਸਮਝ ਲਓ ਕਿ 2420 ਗਜ਼ ਇੱਕ ਕਿੱਲੇ ਦਾ ਜਿਹੜਾ ਇਹ ਕੋਲੋਨਾਈਜ਼ ਕੀਤਾ ਜਾ ਸਕਦਾ। ਇਹਦੇ ਚੋਂ ਕਮਰਸ਼ੀਅਲ 5% ਆਪਾਂ ਇਹ ਰੈਜ਼ੀਡੈਂਸ਼ੀਅਲ ਦੱਸਿਆ 50%, ਇਹ ਬਣ ਗਿਆ 2420 ਗਜ਼। ਕਮਰਸ਼ੀਅਲ ਆਪਾਂ ਕੱਢੀਏ 5% ਇੱਕ ਏਕੜ ਦਾ, ਯਾਨੀ ਕਿ 4840 ਗਜ਼ ਦਾ, ਤਾਂ 242 ਗਜ਼ ਬਣਦਾ। ਜਿਹੜੀ ਕਿਸਾਨਾਂ ਦੀ ਜ਼ਮੀਨ ਆ, ਇਹਨਾਂ ਨੇ ਦੇਣੀ, ਇਹਨਾਂ ਨੇ ਵਾਅਦਾ ਕੀਤਾ 1000 ਗਜ਼ ਇਹ ਦੇਣਗੇ ਰਿਹਾਇਸ਼ੀ ਤੇ 100 ਗਜ਼ ਦਾ ਦੇਣਗੇ ਤੁਹਾਨੂੰ ਕਮਰਸ਼ੀਅਲ। ਜਿਹੜੀ ਬਕਾਇਆ ਜ਼ਮੀਨ ਸਰਕਾਰ ਕੋਲ ਕਿਸਾਨਾਂ ਨੂੰ ਦੇਣ ਤੋਂ ਬਾਅਦ, ਮਾਲਕਾਂ ਨੂੰ ਦੇਣ ਤੋਂ ਬਾਅਦ, ਇਹਨਾਂ ਕੋਲ ਰਿਹਾਇਸ਼ੀ ਬਚ ਜੂਗੀ 1420 ਗਜ਼ ਰੈਜ਼ੀਡੈਂਸ਼ੀਅਲ, ਯਾਨੀ ਕਿ ਜਿਹੜੀ ਘਰੇਲੂ, ਤੇ 142 ਗਜ਼ ਕਮਰਸ਼ੀਅਲ। ਹੁਣ ਜਿਹੜੀ ਰੈਵਨਿਊ ਅਰਨ, ਜਿਹੜੀ ਸਰਕਾਰ ਨੇ ਇਹਦੇ ਤੋਂ ਰੈਵਨਿਊ ਕਮਾਉਣੀ ਆ, ਜੇ ਆਪਾਂ ਇਹਨੂੰ ਇੱਥੇ ਲਾਈਏ ਕਿ ਮੋਹਾਲੀ ਤੇ ਲੁਧਿਆਣਾ ਲਗਭਗ 1 ਲੱਖ ਰੁਪਏ ਗਜ਼ ਦਾ ਰੇਟ ਚੱਲ ਰਿਹਾ ਵਾ। ਤੁਸੀਂ ਸਾਰੇ ਜਾਣਦੇ, ਬਹੁਤ ਮਹਿੰਗੇ ਸ਼ਹਿਰ ਹੈ ਲੁਧਿਆਣਾ ਵੀ ਤੇ ਮੋਹਾਲੀ ਵੀ। ਔਰ ਕਮਰਸ਼ੀਅਲ ਰੇਟ ਤਾਂ ਖੈਰ ਬਹੁਤ ਹੀ ਜ਼ਿਆਦਾ ਹੈ, ਇਹ ਤਾਂ ਲਗਭਗ 3 ਲੱਖ ਰੁਪਏ ਗਜ਼ ਦਾ ਰੇਟ ਹੈ। ਮੋਹਾਲੀ ਜਾ ਕੇ ਚੈੱਕ ਕਰ ਸਕਦੇ ਆ, ਏਅਰਪੋਰਟ ਰੋਡ ਤੇ ਜਿਹੜੇ ਉਹ ਸੈਕਟਰਸ ਡਿਵੈਲਪ ਹੋਏ ਨੇ ਸਾਰੇ, 1 ਲੱਖ ਗਜ਼ ਦਾ ਰਿਹਾਇਸ਼ੀ ਰੇਟ ਤੇ 3 ਲੱਖ ਰੁਪਇਆ ਕਮਰਸ਼ੀਅਲ ਦੇ ਹਿਸਾਬ ਦੇ ਨਾਲ ਜੇ ਆਪਾਂ ਇਹਨਾਂ ਕੋਲ ਜਿਹੜੀ 1420 ਸਕੁਅਰ ਯਾਰਡ ਯਾਨੀ ਕਿ ਗਜ਼, ਅਗਰ ਆਪਾਂ ਉਹਨੂੰ 1 ਲੱਖ ਨਾਲ ਦਿਆਂਗੇ ਨਾ ਜ਼ਰਬ, ਮਲਟੀਪਲਾਈ ਕਰਾਂਗੇ, ਤਾਂ ਇਹ ਸਮਝ ਲਓ ਕਿ 1 ਏਕੜ ਦੀ ਗੱਲ ਕਰ ਰਿਹਾ, 1420, 14.20 ਕਰੋੜ ਰੁਪਈਆ। ਮੈਂ ਇਕੱਲੇ 1 ਏਕੜ ਦੀ ਗੱਲ ਕਰ ਰਿਹਾ ਕਿ ਜੇ ਆਪਾਂ 1 ਲੱਖ ਰੁਪਏ ਗਜ਼ ਮੰਨ ਕੇ ਚੱਲੀਏ ਤੇ 1420 ਇਹਨਾਂ ਕੋਲ ਰਿਹਾਇਸ਼ੀ ਬਚ ਜਾਣੀ ਆ, 14.20 ਕਰੋੜ ਰੁਪਇਆ ਉਹਦੇ ਤੋਂ ਕਮਾਈ ਹੋਣੀ ਸਰਕਾਰ ਨੂੰ। 142 ਜਿਹੜਾ ਗਜ਼ ਹੋਵੇਗੀ, ਅਗਰ ਇਹਨੂੰ ਆਪਾਂ 3 ਲੱਖ ਰੁਪਏ ਕਮਰਸ਼ੀਅਲ ਰੇਟ ਤੇ ਲਾਉਂਦੇ ਆ ਗਜ਼ ਦਾ, ਤੇ 4.26 ਕਰੋੜ, ਲਗਭਗ 4.25 ਕਰੋੜ ਰੁਪਏ ਉਹਦੇ ਚੋਂ। ਟੋਟਲ ਆਮਦਨ ਇਹਨਾਂ ਨੂੰ 1 ਏਕੜ ਦੀ ਸਰਕਾਰ ਨੂੰ 18.46 ਕਰੋੜ ਰੁਪਈਆ ਏਕੜ ਦਾ ਆਫਟਰ ਡਿਵੈਲਪਮੈਂਟ, ਸਾਰੇ CLU ਵਗੈਰਾ ਕਰਨ ਤੋਂ ਬਾਅਦ 18.5 ਕਰੋੜ ਰੁਪਈਆ ਸਰਕਾਰ ਉਹਦੇ ਚੋਂ ਕਮਾ ਸਕਦੀ ਆ, ਅਗਰ ਆਪਾਂ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ। ਜਿਹੜਾ ਕੁੱਲ ਖਰਚਾ ਸਰਕਾਰ ਦਾ ਡਿਵੈਲਪਮੈਂਟ ਦਾ ਆਉਂਦਾ, CLU ਦਾ, EDC ਦਾ, ਹੋਰ ਡਿਵੈਲਪਮੈਂਟ ਚਾਰਜਿਸ, ਖਰਚੇ, ਉਹ ਸਾਰਾ ਵਰਕਆਊਟ ਕੀਤਾ ਬਿਲਡਰਸ ਨੇ, ਕਾਲੋਨਾਈਜ਼ਰਸ ਨੇ, ਉਹ 2.46 ਕਰੋੜ ਰੁਪਈਆ ਆਉਂਦਾ। ਚਲੋ ਮੰਨ ਕੇ ਚੱਲੋ 2.5 ਕਰੋੜ ਰੁਪਈਆ ਕਿੱਲੇ ਦਾ ਖਰਚਾ ਆਉਂਦਾ। ਹੁਣ ਤੁਸੀਂ ਜੇ 18.46 ਕਰੋੜ ਰੁਪਈਆ ਜਿਹੜਾ ਸਰਕਾਰ ਕਮਾਉਂਦੀ ਆ ਤੇ ਉਹਦੇ ਚੋਂ ਖਰਚਾ ਕੱਢ ਦਿਓ 2.46 ਕਰੋੜ ਰੁਪਈਆ, ਤਾਂ ਸਰਕਾਰ ਨੂੰ ਮੋਟਾ-ਮੋਟਾ 1 ਏਕੜ ਦੀ ਡਿਵੈਲਪਮੈਂਟ ਵਿੱਚੋਂ 16 ਕਰੋੜ ਰੁਪਈਆ ਬਚਣਾ ਵਾ, 16 ਕਰੋੜ ਰੁਪਈਆ। ਹੁਣ ਤੁਸੀਂ 16 ਕਰੋੜ ਨੂੰ ਜੇ 30,000 ਏਕੜ ਲੁਧਿਆਣਾ ਤੇ ਮੋਹਾਲੀ ਦੀ ਜ਼ਮੀਨ ਦੇ ਨਾਲ ਆਪਾਂ ਮਲਟੀਪਲਾਈ ਕਰਾਂਗੇ, ਇਹ 4,80,000 ਕਰੋੜ ਰੁਪਏ ਬਣਦਾ, 4,80,000। ਔਰ ਅਗਰ ਇਹਦੇ ਚੋਂ ਗਵਰਨਮੈਂਟ ਦੇ ਜਿਹੜਾ ਖਰਚਾ ਹੋਇਆ, ਉਹਨਾਂ ਦਾ ਜਿਹੜਾ ਡਿਵੈਲਪਮੈਂਟ ਚਾਰਜਿਸ ਆਪਾਂ ਕੱਢਾਂਗੇ ਸਾਰਾ ਟੋਟਲ, ਤਾਂ ਸਾਰੇ ਇਹ 30,000 ਏਕੜ ਦਾ ਕਹਿ ਰਿਹਾ ਮੈਂ, ਖਰਚਾ ਕੱਢ ਦਈਏ, ਇਹ ਲਗਭਗ 73,800 ਕਰੋੜ ਰੁਪਇਆ ਬਣਦਾ, ਯਾਨੀ ਕਿ 74,000 ਕਰੋੜ ਰੁਪਇਆ। ਅਗਰ ਆਪਾਂ ਇਹ ਮੰਨ ਲਈਏ ਕਿ ਸਰਕਾਰ ਦਾ 30,000 ਏਕੜ ਨੂੰ ਡਿਵੈਲਪ ਕਰਨ ਵਿੱਚ ਕਮਰਸ਼ੀਅਲ ਰੈਜ਼ੀਡੈਂਸ਼ੀਅਲ ਚ ਆਉਂਦਾ, ਉਹ ਲਗਭਗ 73,800 ਕਰੋੜ ਰੁਪਇਆ। ਮੈਂ ਬਿਲਕੁਲ ਟੂ the point calculation ਕੀਤੀ ਆ। ਤੇ ਹੁਣ ਤੁਸੀਂ 4,80,000 ਕਰੋੜ ਵਿੱਚੋਂ ਜੇ 73,800 ਕਰੋੜ ਰੁਪਇਆ ਕੱਢ ਵੀ ਦਿਓ, ਕੱਲਾ ਲੁਧਿਆਣੇ ਤੇ ਮੋਹਾਲੀ ਦੀ ਡਿਵੈਲਪਮੈਂਟ ਦਾ, ਇਹਨਾਂ ਨੂੰ 4 ਲੱਖ ਤੇ 6,000 ਕਰੋੜ ਰੁਪਇਆ ਬਚਣਾ ਵਾ। 4,06,000 ਕਰੋੜ ਰੁਪਇਆ ਸਾਡੇ ਪੰਜਾਬ ਚੋਂ, ਜਿਹੜੀ ਛੋਟੀ ਜਿਹੀ ਐਗਰੇਰੀਅਨ ਸਟੇਟ ਹੈ, ਜਿਹਦੀ ਇਕਨੋਮੀ ਖੇਤੀ ਤੇ ਨਿਰਭਰ ਹੈ, ਆਲਮੋਸਟ 80,000 ਕਰੋੜ ਰੁਪਏ ਦੀ ਸਾਲਾਨਾ ਕਣਕ ਤੇ ਝੋਨੇ ਦੀ ਫਸਲ ਦੀ CCL limit Government of India ਸਾਨੂੰ ਦਿੰਦੀ ਆ। ਮਤਲਬ ਕਿ ਰੋਟੇਸ਼ਨ ਬਣਦੀ ਆ, 80,000 ਕਰੋੜ ਰੁਪਇਆ ਕਣਕ ਤੇ ਝੋਨੇ ਤੇ ਇਕੱਲਾ ਉਹ ਮਾਰਕੀਟ ਵਿੱਚ ਆਉਂਦਾ ਵਾ, ਤੇ ਉਹਦੇ ਨਾਲ ਪੰਜਾਬ ਦੀ ਜੋ ਵੀ ਛੋਟੀ ਮੋਟੀ ਤੁਸੀਂ ਨਜ਼ਰ ਆ ਰਹੀ ਆ ਖੁਸ਼ਹਾਲੀ ਉਹ ਆ ਰਹੀ ਆ। ਲੇਕਿਨ ਇਹਨਾਂ ਦੇ ਸ਼ਾਤਰ ਦਿਮਾਗਾਂ ਨੇ, ਜਿਹੜੇ ਦਿੱਲੀ ਬੈਠੇ ਨੇ, ਜਿਨ੍ਹਾਂ ਦਾ ਕੰਮ ਕੁਛ ਨਹੀਂਗਾ, ਜਿਨ੍ਹਾਂ ਦਾ ਕੰਮ ਹੈ ਕਿ ਅਸੀਂ ਛੋਟੀਆਂ-ਛੋਟੀਆਂ ਠੱਗੀਆਂ ਮਾਰਦੇ ਹਾਂ ਤੇ ਲੋਕੀ ਬਹੁਤ ਗਲ ਪੈਂਦੇ ਨੇ। ਅਸੀਂ ਗੈਰ ਕਾਨੂੰਨੀ ਰੇਤਾ ਮਾਈਨਿੰਗ ਦਾ ਕੰਮ ਕਰਦੇ ਹਾਂ, ਰੁਪਈਆ 2 ਕਰੋੜ, 1 ਕਰੋੜ 50 ਲੱਖ ਰੁਪਇਆ ਦਿਹਾੜੀ ਦਾ ਕਮਾਉਂਦੇ ਆ ਤੇ ਸ਼ੋਰ ਮੱਚਦਾ ਸਾਡੇ ਇਲਾਕੇ ਵਿੱਚ, ਟਿੱਪਰ ਆਉਂਦੇ ਜਾਂਦੇ ਦਿਸਦੇ ਨੇ, ਰੇਤਾ ਜਾ ਰਹੀ ਹੈ ਜੀ, ਚੋਰ ਬਾਜ਼ਾਰੀ ਹੋ ਰਹੀ ਹੈ। ਜੇ ਅਸੀਂ ਸਰਕਾਰੀ ਕਿਸੇ ਹੋਰ ਕੰਮ 'ਚ ਰਿਸ਼ਵਤ ਲੈਨੇ, ਥਾਣਿਆਂ 'ਚੋਂ, ਮੁਕੱਦਮਿਆਂ 'ਚੋਂ, ਤਹਿਸੀਲਾਂ 'ਚੋਂ, ਰਜਿਸਟਰੀਆਂ 'ਚੋਂ, ਉਹ ਇੱਕ ਜਿੱਦਾਂ ਕਹਿੰਦੇ ਕਿ ਰਿਟੇਲ ਰਿਸ਼ਵਤ ਆ, ਚਾ 25,000, 40,000, 50,000, 1 ਲੱਖ, 2 ਲੱਖ, 3 ਲੱਖ, ਉਹਦੇ ਨਾਲ ਵੀ ਪਬਲਿਕ ਦੇ ਵਿੱਚ ਬਹੁਤ ਬਦਨਾਮੀ ਹੁੰਦੀ ਆ। ਤੇ ਇਹਨਾਂ ਨੇ ਸੋਚਿਆ, ਜਿਹੜੇ ਦਿੱਲੀ ਬੈਠੇ ਨੇ ਹੁਸ਼ਿਆਰ ਬੰਦੇ, ਪੰਜਾਬ ਦੇ ਲੋਕ ਤਾਂ ਵਿਚਾਰੇ ਹੁਸ਼ਿਆਰ ਹੈ ਹੀ ਨਹੀਂ ਗੇ ਇੰਨੇ। ਜਿਹੜੇ ਜੱਟ ਜ਼ਿਮੀਂਦਾਰ ਕਿਸਾਨ ਆ, ਉਹ ਤਾਂ ਉਹਨੂੰ ਇੰਨੀ ਹੁਸ਼ਿਆਰੀ ਆਉਂਦੀ ਨਹੀਂ ਵਿਚਾਰੇ ਨੂੰ। ਇਹਨਾਂ ਨੇ ਤੁਹਾਨੂੰ ਬਿਨਾਂ ਪੈਸੇ ਦਿੱਤੇ ਤੁਹਾਡੀ ਜ਼ਮੀਨ ਵਰਤ ਕੇ, ਤੁਹਾਡੀ ਜ਼ਮੀਨ ਨੂੰ ਡਿਵੈਲਪ ਕਰਕੇ, ਕੱਲਾ ਲੁਧਿਆਣਾ ਤੇ ਮੋਹਾਲੀ ਦਾ ਜੇ ਆਪਾਂ 30,000 ਏਕੜ, ਤਾਂ ਮੈਂ ਤੁਹਾਨੂੰ ਸਾਰੀ ਡਿਟੇਲ ਦੇਤੀ ਹੈ, ਮੇਰੀ ਔਨ ਰਿਕਾਰਡ ਹੈ, ਕੋਈ ਵੀ ਬਿਲਡਰ ਇਸ ਨੂੰ ਚੈਲੰਜ ਕਰ ਸਕਦਾ। ਤੇ ਇਹਦੇ ਚੋਂ ਇਹਨਾਂ ਨੇ 4 ਲੱਖ ਕਰੋੜ ਰੁਪਇਆ ਕੱਢ ਕੇ ਸਾਡਾ ਲੈ ਜਾਣਾ, ਸਾਡਾ ਦਿਲ ਕੱਢ ਕੇ ਲੈ ਜਾਣਾ ਪੰਜਾਬ ਦੇ ਵਿੱਚੋਂ ਮੇਰੇ ਵੀਰੋ। ਔਰ ਫਿਰ ਇਹ ਜਿਹੜੀਆਂ ਇਹਨਾਂ ਦੀਆਂ ਆਹ ਮੁਫਤਖੋਰੀ ਦੀਆਂ ਸਕੀਮਾਂ ਕਿ 1000 ਰੁਪਇਆ ਔਰਤਾਂ ਨੂੰ ਦਿਆਂਗੇ, 300 ਰੁਪਏ 300 ਯੂਨਿਟ ਇੱਧਰ ਮਾਫ ਕਰਾਂਗੇ, ਬੱਸਾਂ ਦਾ ਸਫ਼ਰ ਮਾਫ ਕਰਾਂਗੇ, ਇਹ ਸਾਰੀਆਂ ਗੱਲਾਂ ਦੀ ਭਰਪਾਈ ਕਰਨ ਦੀ ਕੋਸ਼ਿਸ਼ ਕਰਨਗੇ। ਤੇ ਨਾਲ ਇਹਦੇ ਚੋਂ ਕੁਝ ਹਜ਼ਾਰ ਕਰੋੜ ਰੁਪਇਆ ਆਮ ਆਦਮੀ ਪਾਰਟੀ ਆਪਣੀਆਂ ਇਲੈਕਸ਼ਨਾਂ ਲੜਨ ਵਾਸਤੇ, ਚਾਹੇ ਉਹ ਪੰਜਾਬ ਦੀ ਇਲੈਕਸ਼ਨ ਆ, ਚਾਹੇ ਉਹ ਗੁਜਰਾਤ ਦੀ ਇਲੈਕਸ਼ਨ ਆ, ਚਾਹੇ ਉਹ ਦਿੱਲੀ ਦੀ ਇਲੈਕਸ਼ਨ ਆ, ਇੱਕ ਬਹੁਤ ਵੱਡਾ ਕਾਰਪਸ ਫੰਡ ਦਾ ਤਿਆਰ ਕਰਕੇ ਬੈਠ ਜਾਣਗੇ। ਔਰ ਮੈਂ ਕੇਜਰੀਵਾਲ ਤੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਕਿਸੇ ਨੇ ਤੁਹਾਡੇ ਤੋਂ ਅਰਬਨ ਅਸਟੇਟ ਮੰਗੀ ਨਹੀਂ, ਤੇ ਰਹਿਣਾ ਕਿਹਨੇ ਇਹਨਾਂ ਅਰਬਨ ਸਟੇਟਾਂ ਦੇ ਵਿੱਚ? ਦੱਸੋ ਜ਼ਰਾ, ਕੌਣ ਰਹਿਣਗੇ ਲੋਕ? ਇੱਥੋਂ ਸਾਰੇ ਬਾਹਰੋਂ ਗੈਰ ਪੰਜਾਬੀ ਚੱਕ ਕੇ ਲੈ ਆਉਣਗੇ, ਸਾਰੇ ਟਰੱਕਾਂ ਦੇ ਟਰੱਕ, ਬੱਸਾਂ ਦੀਆਂ ਬੱਸਾਂ, ਉਹਨਾਂ ਨੂੰ ਹਾਊਸਿੰਗ ਲੋਨ ਦੇ ਕੇ ਕਹਿਣਗੇ ਤੁਸੀਂ ਪੰਜਾਬ ਦੇ ਵਿੱਚ ਵਸੋ। ਸੋ ਸਾਡੀ ਡੈਮੋਗ੍ਰਾਫੀ ਤੇ ਵੀ ਹਮਲਾ ਵਾ, ਸਾਡੀ ਆਇਡੈਂਟੀਟੀ ਤੇ, ਸਾਡੀ ਐਗਜ਼ਿਸਟੈਂਸ ਤੇ। ਤਾਂ ਕਰਕੇ ਮੈਂ ਬਹੁਤ ਦੇਰ ਦਾ ਸ਼ੋਰ ਮਚਾ ਰਿਹਾ ਕਿ ਇੱਕ ਕਾਨੂੰਨ ਹੋਣਾ ਚਾਹੀਦਾ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਉੱਤਰਾਖੰਡ ਦੀ ਤਰਜ਼ ਤੇ, ਬੀਜੇਪੀ ਨੇ ਹੁਣ ਬਣਾਇਆ 2025 ਚ, ਰਾਜਸਥਾਨ ਦੀ ਤਰਜ਼ ਤੇ, ਗੁਜਰਾਤ ਪ੍ਰਾਈਮ
ਤਾਂ ਤੁਸੀਂ ਸੁਣਿਆ, ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਵੱਡੇ ਘੁਟਾਲਿਆਂ ਦਾ ਪਰਦਾਫਾਸ਼ ਕੀਤਾ ਗਿਆ। ਇਸ ਤੋਂ ਪਹਿਲਾਂ ਸੁਖਪਾਲ ਸਿੰਘ ਖਹਿਰਾ ਦੀ ਅਗਵਾਈ ਦੇ ਵਿੱਚ ਪੰਜਾਬ ਕਾਂਗਰਸ ਦੇ ਕਾਫੀ ਨੁਮਾਇੰਦੇ, ਵਰਕਰ, ਸਮਰਥਕ ਪਟਿਆਲਾ ਦੇ ਵਿੱਚ ਪਹੁੰਚੇ ਸੀ। ਇਸ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕਰਕੇ ਟਰੈਕਟਰ ਮਾਰਚ ਕੀਤਾ। ਪਟਿਆਲਾ ਦੇ ਅਰਬਨ ਅਸਟੇਟ ਫੇਜ਼ 2 ਦੇ ਪੁੱਡਾ ਦਫ਼ਤਰ ਦੇ ਬਾਹਰ ਇੱਕ ਧਰਨਾ ਲਗਾਇਆ। ਲਗਾਤਾਰ ਆਵਾਜ਼ ਬੁਲੰਦ ਕੀਤੀ ਜਾ ਰਹੀ ਆ, ਪਰ ਸਰਕਾਰ ਯੂ ਟਰਨ ਕਦੋਂ ਮਾਰਦੀ ਆ?